ਅੱਜ ਦੇ ਗਣਤੰਤਰ ਦਿਵਸ ਤੇ ਇਕੱਤਰ ਹੋਏ ਸਾਰੇ ਭੈਣ ਭਰਾ, ਪਿਆਰੇ ਬੱਚੋ ਤੇ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਜੀ ਤੇ ਸਾਰੀ ਕਮੇਟੀ ਸਾਹਿਬਾਨ, ਅੱਜ ਸਾਰਾ ਦੇਸ਼ ਉਹ ਦਿਨ ਮਨਾ ਰਿਹਾ ਜਦੋਂ ਭਾਰਤੀ ਸੰਵਿਧਾਨ ਮੁਤਾਬਕ ਸਾਡੇ ਦੇਸ਼ ਦਾ ਢਾਂਚਾ ਚੱਲਣ ਲੱਗਾ। ਮੈਂ ਜਿਹੜੀਆਂ ਤੁਹਾਡੇ ਨਾਲ ਦੋ ਚਾਰ ਗੱਲਾਂ 5 ਕੁ ਮਿੰਟ ਸਾਂਝੀਆਂ ਕਰਨੀਆਂ, ਉਹ ਇਹ ਸੀ ਕਿ 15 ਅਗਸਤ 1947 ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਇਹ ਆਜ਼ਾਦੀ ਸਾਨੂੰ ਕਿੰਨੀ ਕੁ ਮਹਿੰਗੀ ਪਈ, ਖਾਸ ਤੌਰ ਤੇ ਪੰਜਾਬੀਆਂ ਨੂੰ। ਚਾਹੇ ਦੇਸ਼ ਦੋ ਮੁਲਕਾਂ 'ਚ ਵੰਡਿਆ ਗਿਆ, ਚਾਹੇ ਸਾਡੇ ਹਿੱਸੇ ਵਾਲਾ ਹਿੱਸਾ ਸੀ, ਸਾਡੇ ਇੱਧਰ ਫਿਰਕੂ ਜਨੂਨੀਆਂ ਨੇ ਧਰਮ ਦੇ ਨਾਂ ਤੇ ਮੁਸਲਮਾਨਾਂ ਦਾ ਕਤਲ ਕੀਤਾ, ਬੇਗੁਨਾਹ ਲੋਕਾਂ ਦਾ, ਤੇ ਇਦਾਂ ਹੀ ਉਧਰਲੇ ਫਿਰਕੂ ਜਨੂਨੀਆਂ ਨੇ ਸਾਡੇ ਪੰਜਾਬੀਆਂ ਦਾ, ਬੇਗੁਨਾਹ ਲੋਕਾਂ ਦਾ ਕਤਲ ਕੀਤਾ। ਕਈ ਵਾਰੀ ਸੋਚੀਦਾ ਵੀ ਇਹ ਆਜ਼ਾਦੀ ਖਾਸ ਤੌਰ ਤੇ ਪੰਜਾਬ ਨੂੰ ਬਹੁਤ ਮਹਿੰਗੀ ਪਈ। ਉਦੋਂ ਬਾਅਦ 26 ਜਨਵਰੀ 1950 ਸਾਡਾ ਸੰਵਿਧਾਨਕ ਢਾਂਚਾ ਸਾਨੂੰ ਮਿਲਿਆ। ਉਸ ਢਾਂਚੇ ਦੇ ਵਿੱਚ ਉਦੋਂ ਕੀ ਦਰਜ ਸੀ ਦੇਸ਼ ਦੀਆਂ ਹਾਲਤਾਂ ਨੂੰ ਲੈ ਕੇ ਤੇ ਅਸੀਂ ਅੱਜ ਕਿੱਥੇ ਤੱਕ ਪਹੁੰਚ ਗਏ, ਇਹ ਵਿਚਾਰਨ ਦੀ ਲੋੜ ਆ। ਜਦੋਂ ਸਾਡਾ ਦੇਸ਼ ਦਾ ਸੰਵਿਧਾਨ ਬਣਿਆ, ਉਸ ਕਮੇਟੀ ਨੇ, ਜਿਹਦੇ ਚੇਅਰਮੈਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਉਹਨੇ ਮੁਲਕ ਦੇ ਹਾਲਤਾਂ ਨੂੰ ਦੇਖਿਆ ਕਿ ਸਾਡਾ ਇੱਕ ਮੁਲਕ ਇਦਾਂ ਦੀ ਫੁਲਵਾੜੀ ਆ ਜਿੱਥੇ ਵੱਖਰੇ ਵੱਖਰੇ ਰੰਗ ਦੇ ਲੋਕ, ਵੱਖਰੇ ਵੱਖਰੇ ਧਰਮਾਂ ਦੇ ਲੋਕ, ਵੱਖਰੀਆਂ ਜਾਤਾਂ ਦੇ ਲੋਕ, ਵੱਖਰਾ ਸੱਭਿਆਚਾਰ, ਵੱਖਰੀਆਂ ਬੋਲੀਆਂ। ਉਹਨਾਂ ਨੂੰ ਸਾਡਾ ਫਿਰ ਬੁਨਿਆਦੀ ਢਾਂਚਾ ਜਿਹੜਾ ਸੱਦਾ ਦਿੱਤਾ ਵੀ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਧਰਮ ਨਿਰਪੱਖ ਹੋਊ। ਧਰਮ ਨਿਰਪੱਖ ਤੋਂ ਭਾਵ ਵੀ ਸਟੇਟ ਦਾ ਆਪਣਾ ਕੋਈ ਧਰਮ ਨਹੀਂ ਹੋਊ, ਸਾਰੇ ਧਰਮਾਂ ਨੂੰ, ਹਰੇਕ ਬੰਦੇ ਨੂੰ ਹਰੇਕ ਕਿਸੇ ਧਰਮ ਨੂੰ ਮੰਨਣ ਦੀ ਖੁੱਲ੍ਹ ਹੋਊ, ਕੋਈ ਧਰਮ ਕਿਸੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਨਹੀਂ ਫੈਲਾਊ। ਇਹ ਜਿਹੜਾ ਧਰਮ ਨਿਰਪੱਖ ਢਾਂਚਾ ਜਿਹੜਾ ਸਾਡੇ ਸੰਵਿਧਾਨ ਦਾ ਬੁਨਿਆਦੀ ਆਧਾਰ ਸੀ, ਅੱਜ ਅਸੀਂ ਦੇਖਦੇ ਹਾਂ ਹੌਲੀ ਹੌਲੀ ਇਹ ਖੁਰਦਾ ਜਾ ਰਿਹਾ। ਪਿਛਲੇ 14-15 ਸਾਲਾਂ ਤੋਂ ਸਾਡੇ ਜਿਹੜਾ ਦੇਸ਼ ਦਾ ਹਾਕਮ ਆ, ਉਹ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰ ਰਿਹਾ। ਸਾਡੇ ਸਾਰਿਆਂ ਲਈ ਵਿਚਾਰਨ ਦੀ ਲੋੜ ਆ।
ਇੱਕ ਝੰਡਾ, ਇੱਕ ਬੋਲੀ, ਇੱਕ ਦੇਸ਼, ਉਹ ਗੱਲਾਂ ਕਰ ਰਿਹਾ, ਸਾਨੂੰ ਦੇਖਣ ਨੂੰ ਬਹੁਤ ਵਧੀਆ ਲੱਗਦਾ, ਪਰ ਭਾਰਤ ਵਰਗੇ ਮੁਲਕ ਦੇ ਅੰਦਰ ਇਹ ਕਦੇ ਕਾਮਯਾਬ ਨਹੀਂ ਹੋ ਸਕਦਾ ਜਿੱਥੇ ਵੱਖਰੇ ਵੱਖਰੇ ਵਿਚਾਰਾਂ ਦੇ, ਵੱਖਰੇ ਵੱਖਰੇ ਜਾਤਾਂ ਦੇ, ਵੱਖਰੇ ਵੱਖਰੇ ਧਰਮਾਂ ਦੇ ਲੋਕ ਰਹਿੰਦੇ ਹੋਣ। ਦੇਸ਼ ਦਾ ਇੱਕ ਵੱਡਾ ਹਿੱਸਾ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਹਿੰਦੀ ਹੁੰਦੀ ਕੀ ਆ, ਹਿੰਦੀ ਭਾਸ਼ਾ ਹੈ ਕੀ, ਪਰ ਸਾਡੇ ਦੇਸ਼ ਦਾ ਹਾਕਮ ਕਹਿੰਦਾ ਵੀ ਹਿੰਦੀ ਇੱਕੋ ਹੀ ਭਾਸ਼ਾ ਰੂ ਸਾਡੇ ਦੇਸ਼ ਦੀ ਹਿੰਦੀ ਜਿਹੜੀ ਆ। ਸੰਵਿਧਾਨ ਬਣਾਉਣ ਮੌਕੇ ਇਹ ਤੈਅ ਹੋਇਆ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਧਾਰਮਿਕ ਸਥਾਨ ਆ, ਉਹ ਜਿਉਂ ਦੀ ਤਿਉਂ ਰਹਿਣਗੇ। ਅੱਜ ਅਸੀਂ ਦੇਖਦੇ ਹਾਂ, ਮੰਦਰ ਢਾਹ ਕੇ ਮਸਜਿਦ ਬਣਾ, ਮਸਜਿਦ ਢਾਹ ਕੇ ਮੰਦਰ ਬਣਾਇਆ ਜਾ ਰਿਹਾ, ਮਸਜਿਦਾਂ ਦੇ ਥੱਲੇ ਉਹ ਮੰਦਰ ਲੱਭੇ ਜਾ ਰਹੇ ਆ। ਇਹ ਗੱਲਾਂ ਸਾਡੇ ਵਿਚਾਰਨ ਦੀ ਲੋੜ ਆ। ਦੁਨੀਆ ਭਰ ਦੇ ਮੁਲਕ ਅੰਧ ਵਿਸ਼ਵਾਸਾਂ ਤੋਂ ਉੱਠ ਕੇ ਕਿੰਨੀ ਤਰੱਕੀ ਕਰ ਗਏ। ਚੀਨ ਵਰਗਾ ਮੁਲਕ ਸਾਡੇ ਨਾਲੋਂ ਕਈ ਸਾਲ ਬਾਅਦ ਆਜ਼ਾਦ ਹੋ ਕੇ ਅੱਜ ਦੁਨੀਆ ਦੇ ਉਹ ਥਾਣੇਦਾਰ ਅਮਰੀਕਾ ਨੂੰ ਮੁਕਾਬਲਾ ਕਰ ਰਿਹਾ ਉਹਨੂੰ, ਪਰ ਸਾਡਾ ਮੁਲਕ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲ ਰਿਹਾ ਡਾਕਟਰਾਂ ਦੀ ਕਾਨਫਰੰਸ ਦੇ ਵਿੱਚ, ਕਹਿ ਕੀ ਰਿਹਾ ਵੀ ਸਾਇੰਸ ਨੇ ਤਾਂ ਅੱਜ ਤੋਂ ਲੱਖਾਂ ਸਾਲ ਬਹੁਤ ਤਰੱਕੀ ਕਰ ਲਈ। ਸਾਡੇ ਕਹਿੰਦਾ ਵਿਗਿਆਨੀਆਂ ਨੇ ਮਨੁੱਖ ਦੇ ਸਿਰ ਤੇ ਹਾਥੀ ਦਾ ਸਿਰ ਲਾਤਾ। ਮੂਹਰੇ ਬੈਠੇ ਡਾਕਟਰਾਂ ਨੂੰ ਪਤਾ ਵੀ ਗੱਲ ਇਹ ਸੱਚੀ ਨਹੀਂ ਹੋ ਸਕਦੀ, ਇਹ ਬੰਦਾ ਝੂਠ ਬੋਲ ਰਿਹਾ, ਪਰ ਡਾਕਟਰ ਤਾੜੀਆਂ ਮਾਰੀ ਜਾਂਦੇ ਆ। ਪਤਾ ਉਹਨਾਂ ਨੂੰ ਵੀ ਹੋ ਨਹੀਂ ਸਕਦਾ, ਪਰ ਡਰ ਲੱਗਦਾ ਜਿੱਥੇ ਵਿਰੋਧ ਕੀਤਾ ਇਹ ਹਾਕਮ ਇਦਾਂ ਦਾ, ਇਹਨੇ ਸਾਨੂੰ ਟੰਗ ਦੇਣਾ। ਬਸ ਮੈਂ ਜ਼ਿਆਦਾ ਲੰਮਾ ਸਮਾਂ ਨਹੀਂ ਲੈਣਾ। ਮੈਂ ਖਾਸ ਤੌਰ ਤੇ ਇੱਥੇ ਸਕੂਲਾਂ ਦੇ ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਅਧਿਆਪਕ ਬੈਠੇ ਆ। ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਪਖੰਡਵਾਦ ਤੋਂ ਦੂਰ ਨਹੀਂ ਕਰਦੇ, ਜਿੰਨਾ ਅਸੀਂ ਆਪਣੇ ਆਪ ਨੂੰ ਜਿੰਨਾ ਚਿਰ ਅੰਧ ਵਿਸ਼ਵਾਸ ਤੋਂ ਨਹੀਂ ਦੂਰ ਕਰਦੇ, ਜਿੰਨਾ ਚਿਰ ਅਸੀਂ ਸੱਚ ਬੋਲਣ ਦੀ ਹਿੰਮਤ ਨਹੀਂ ਰੱਖਦੇ, ਓਨਾ ਚਿਰ ਇੱਥੇ ਮਸਲੇ ਹੱਲ ਹੋਣ ਵਾਲੇ ਨਹੀਂ। ਅਸੀਂ ਲੱਖ ਗੁਣ ਗਾਈ ਜਾਈਏ ਆਜ਼ਾਦੀ ਦੇ, ਲੱਖ ਗੁਣ ਗਾਈ ਜਾਈਏ ਸੰਵਿਧਾਨ ਦੇ। ਮੈਂ ਜਿਹੜੀ ਅੰਤ ਦੇ ਵਿੱਚ ਗੱਲ ਨਿਬੇੜਨੀ ਚਾਹੁੰਦਾ, ਅੱਜ ਤੁਹਾਡੇ ਸੰਵਿਧਾਨ ਨੂੰ ਖਤਰਾ, ਹੌਲੀ ਹੌਲੀ ਇੱਕ ਇੱਕ ਕਰਕੇ ਸਾਰੀ ਚੇਂਜ ਕੀਤੀ ਜਾ ਰਹੀ ਆ।
ਦੇਸ਼ ਦੇ ਇੱਕ ਇੱਦਾਂ ਦੀ ਸੰਸਥਾ, ਮੈਂ ਉਹਦਾ ਨਾਂ ਨਹੀਂ ਲੈਣਾ, ਸ਼ਾਇਦ ਕਿਸੇ ਨੂੰ ਬੁਰਾ ਲੱਗੇ, ਜਿਹਦੀ ਉਹ ਸੰਸਥਾ 1925 ਦੇ ਵਿੱਚ ਪੈਦਾ ਹੋਈ, ਉਹ ਸੰਸਥਾ ਦੇ ਅੱਜ ਤੇ ਕਿਸੇ ਇੱਕ ਆਗੂ ਨੇ ਆਪਣੇ ਚੀਚੀ ਨੂੰ ਖੂਨ ਤੱਕ ਨਹੀਂ ਲਵਾਇਆ। ਅੱਜ ਉਹ ਦੇਸ਼ ਭਗਤਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਗਦਰੀ ਬਾਬਿਆਂ ਦੇ ਵਾਰਸਾਂ ਨੂੰ ਦੇਸ਼ ਭਗਤੀ ਦਾ ਪਾਠ ਪੜ੍ਹਾ ਰਹੀ ਆ। ਔਰ ਉਹ ਸੰਸਥਾ ਤੁਸੀਂ ਸਾਰੇ ਪੜ੍ਹੇ ਲਿਖੇ ਲੋਕ ਆ, ਸਮਝ ਗਏ ਹੋਵੋਗੇ। ਉਹ ਸੰਸਥਾ ਦੀਆਂ ਨੀਤੀਆਂ, ਉਹਦੀਆਂ ਚਾਲਾਂ ਸਮਝਣ ਦੀ ਲੋੜ ਆ। ਤੇ ਸਾਨੂੰ ਸੰਵਿਧਾਨ ਨੂੰ ਅੱਜ ਜਿੱਥੇ ਅਸੀਂ ਦਿਨ ਮਨਾ ਰਹੇ ਹਾਂ, ਗੁਣ ਗਾਇਨ ਕਰ ਰਹੇ ਹਾਂ, ਉਹ ਸਾਨੂੰ ਸੰਵਿਧਾਨ ਨੂੰ ਬਚਾਉਣ ਲਈ ਆਉਣ ਵਾਲੇ ਦਿਨਾਂ 'ਚ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਸੜਕਾਂ ਤੇ ਆਉਣਾ ਪੈਣਾ। ਜੇ ਨਾ ਇਹ ਕੰਮ ਨਾ ਕੀਤਾ ਤਾਂ ਥੋੜ੍ਹੇ ਸਾਲਾਂ ਦੇ ਵਿੱਚ ਹੀ ਅੱਜ ਜਿੱਦਾਂ ਤੁਸੀਂ ਬੈਠ ਕੇ ਇਹ ਦਿਨ ਮਨਾ ਰਹੇ ਆ, ਇਹ ਸਰਕਾਰ ਤੁਹਾਨੂੰ ਦਿਨ ਮਨਾਉਣ ਦਾ ਮੌਕਾ ਨਹੀਂ ਦੇਊਗੀ। ਬਸ ਇਹਨਾਂ ਆਸ਼ਾ ਦੇ ਨਾਲ ਵੀ ਤੁਸੀਂ ਮੇਰੀਆਂ ਗੱਲਾਂ ਤੇ ਬੜੀ ਗੰਭੀਰਤਾ ਨਾਲ ਵਿਚਾਰ ਕਰੋਗੇ। ਸਾਰਿਆਂ ਦਾ ਧੰਨਵਾਦ।